ਭਾਨੇ ਸਿੱਧੂ ਦੇ ਤਾਂ ਤੁਸੀਂ ਬਹੁਤ ਜ਼ਿਆਦਾ ਕਰੀਬ ਹੋ, ਤੁਹਾਨੂੰ ਸਾਰਾ ਕੁਝ ਪਤਾ, ਅੰਦਰਲੇ ਹਾਲਾਤ ਵੀ ਪਤਾ ਹੈ, ਪਰ ਸਰਕਾਰ ਜਾਂ ਜਿਹੜੀ ਪੁਲਿਸ ਆ ਉਹ ਕਹਿ ਰਹੀ ਹੈ ਕਿ ਭਾਨੇ ਸਿੱਧੂ ਨੇ 10,000 ਰੁਪਇਆ ਮੰਗਿਆ ਵੀ ਮੈਂ ਧਰਨਾ ਚੱਕਣ ਦਾ, ਤੇ ਇੱਕ ਚੈਨ ਖੋਹੀ ਹੈ ਤੇ ਇੱਕ ਹੋਰ ਜਿਹੜੀ ਫਿਰੌਤੀ ਅਬੋਹਰ ਦੇ ਵਿੱਚ ਮੰਗੀ ਹੈ। ਕਿਵੇਂ ਦੇਖ?
ਨਾ ਉਹਨੇ ਕਿਸੇ ਤੋਂ ਫਿਰੌਤੀ ਮੰਗੀ ਆ, ਨਾ ਉਹਨੇ ਕਿਸੇ ਦੀ ਚੈਨ ਲਾਹੀ ਆ ਜੀ। ਇਹ ਸਭ ਝੂਠੇ ਮੁਕੱਦਮੇ ਆ ਜੀ। ਸਰਕਾਰ ਇਹ ਚਾਹੁੰਦੀ ਆ ਵੀ ਉਹ ਜਿਹੜੇ ਲੋਕਾਂ ਦੇ ਪੈਸੇ ਵਾਪਸ ਕਰਾਉਂਦਾ ਜਾਂ ਹੋਰ ਮੁੱਦੇ ਉਠਾਉਂਦਾ ਵੀ ਉਹਨਾਂ ਤੋਂ ਉਹ ਚੁੱਪ ਹੋ ਜੇ।
ਬਹੁਤ ਜਗ੍ਹਾ ਦੇ ਉੱਤੇ ਭਾਨਾ ਬਹੁਤ ਐਕਟਿਵ ਆ ਤੇ ਉਧਰੋਂ ਇਨਕਮ ਆਉਂਦੀ ਆ, ਪਰ ਦੂਜੇ ਪਾਸੇ ਕਹਿ ਦਿੱਤਾ ਜਾਂਦਾ ਕਿ ਭਾਨਾ 10,000 ਰੁਪਇਆ ਮੰਗ ਰਿਹਾ।
10-12 ਹਜ਼ਾਰ ਦੀ ਤਾਂ ਉਹ 15,000 ਦੀ ਚਾਹ ਪਿਆਉਂਦਾ।
ਕੰਮ ਕਰ ਰਹੇ ਸੀ, ਬੜਾ ਵਧੀਆ ਸੀ, ਤੁਹਾਨੂੰ ਇਨਕਮ ਆ ਰਹੀ ਸੀ, ਤੇ ਫਿਰ ਇੱਧਰ ਪੰਜਾਬ ਆ ਜਿਹੜੇ ਮੁੱਦੇ ਚੱਕਣੇ ਜਾਂ ਲੋਕਾਂ ਦੇ ਪੈਸੇ ਦਬਾਉਣੇ, ਇਹ ਕਿੱਧਰ ਨੂੰ ਕਿਵੇਂ ਦਿਮਾਗ ਹੋ ਗਿਆ ਭਾਨੇ ਦਾ?
ਕਿਸੇ ਨਾ ਕਿਸੇ ਨੂੰ ਤਾਂ ਬੋਲਣਾ ਪਊ ਉਹਦੇ ਲਈ। ਉਹਦੇ ਦਿਲ 'ਚ ਪੰਜਾਬ ਪ੍ਰਤੀ ਦਰਦ ਸੀ, ਉਹਨੂੰ ਇਹ ਵੀ ਲੱਗਦਾ ਹਰ ਵਾਰ ਉਹ ਨਸ਼ਿਆਂ ਦੀ ਗੱਲ ਕਰਦਾ ਸੀ, ਮੁੰਡਿਆਂ ਨੂੰ ਨਸ਼ੇ ਛਡਾਏ ਵੀ ਆ।
ਨੌਲੇਜ ਹੋਊਗਾ ਭਾਨੇ ਨੇ ਕਿੰਨੇ ਕੁ ਬੰਦਿਆਂ ਨੇ ਪੈਸੇ ਮੁੜਵਾਏ ਨੇ? ਭਾਨੇ ਸਿੱਧੂ ਦੇ ਤਾਂ ਤੁਸੀਂ ਬਹੁਤ ਜ਼ਿਆਦਾ ਕਰੀਬ ਹੋ, ਤੁਹਾਨੂੰ ਸਾਰਾ ਕੁਝ ਪਤਾ, ਅੰਦਰਲੇ ਹਾਲਾਤ ਵੀ ਪਤਾ ਹੈ, ਪਰ ਸਰਕਾਰ ਜਾਂ ਜਿਹੜੀ ਪੁਲਿਸ ਆ ਉਹ ਕਹਿ ਰਹੀ ਹੈ ਕਿ ਭਾਨੇ ਸਿੱਧੂ ਨੇ 10,000 ਰੁਪਇਆ ਮੰਗਿਆ ਵੀ ਮੈਂ ਧਰਨਾ ਚੱਕਣ ਦਾ, ਤੇ ਇੱਕ ਚੈਨ ਖੋਹੀ ਹੈ ਤੇ ਇੱਕ ਹੋਰ ਜਿਹੜੀ ਫਿਰੌਤੀ ਅਬੋਹਰ ਦੇ ਵਿੱਚ ਮੰਗੀ ਹੈ। ਕਿਵੇਂ ਦੇਖਦੇ ਹੋ ਤੁਸੀਂ? ਸਾਰੇ ਹਾਲਾਤਾਂ ਤੋਂ ਜਾਣੂ।
ਬਿਲਕੁਲ ਗਲਤ ਹੈ ਜੀ, ਬਿਲਕੁਲ ਸਖਤ ਨਿੰਦਿਆ ਕਰਦੇ ਆ ਜੀ ਇਹਦੀ। ਇਹ ਸਭ ਝੂਠ ਹੈ। ਨਾ ਉਹਨੇ ਕਿਸੇ ਤੋਂ ਫਿਰੌਤੀ ਮੰਗੀ ਆ, ਨਾ ਉਹਨੇ ਕਿਸੇ ਦੀ ਚੈਨ ਲਾਹੀ ਹੈ ਜੀ। ਇਹ ਸਭ ਝੂਠੇ ਮੁਕੱਦਮੇ ਆ ਜੀ। ਉਹਨੂੰ ਜਾਣ ਬੁੱਝ ਕੇ ਉਲਝਾਇਆ ਜਾ ਰਿਹਾ। ਉਹਨੂੰ ਸਰਕਾਰ ਇਹ ਚਾਹੁੰਦੀ ਆ ਵੀ ਉਹ ਜਿਹੜੇ ਲੋਕਾਂ ਦੇ ਪੈਸੇ ਵਾਪਸ ਕਰਾਉਂਦਾ ਜਾਂ ਹੋਰ ਮੁੱਦੇ ਉਠਾਉਂਦਾ ਵੀ ਉਹਨਾਂ ਤੋਂ ਉਹ ਚੁੱਪ ਹੋ ਜੇ। ਹੋਰ ਕੋਈ ਗੱਲਬਾਤ ਨਹੀਂ। ਨਾ ਉਹਨੇ ਚੈਨ ਚੋਰੀ ਕਰੀ ਹੈ ਤੇ ਨਾ ਕਿਸੇ ਤੋਂ ਰਿਸ਼ਵਤ ਮੰਗੀ ਹੈ ਜੀ।
ਤੇ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਆਮ ਹੀ ਆਉਂਦੀਆਂ ਰਹਿੰਦੀਆਂ ਸੀ ਕਿ ਭਾਨੇ ਸਿੱਧੂ ਦੇ ਕੋਲੇ ਲੋਕ ਆਉਂਦੇ ਸੀ, ਉਹ ਆਪਣੇ ਫੋਨ ਕਰਦਾ ਸੀ ਤੇ ਫੋਨ ਤੇ ਉੱਤੋਂ ਬਹੁਤ ਸਾਰੇ ਲੋਕਾਂ ਦੇ ਕਿਹਾ ਜਾਂਦਾ ਸੀ ਵੀ ਜਿਹੜਾ ਵੀ ਉਹ ਪੈਸੇ ਵਾਪਸ ਮੁੜ ਜਾਂਦੇ। ਤੇ ਕੀ ਲੱਗਦਾ ਕਿ ਭਾਨਾ ਸਿੱਧੂ ਇੱਕ ਵੀ ਉਹ ਜਿਹੜੀਆਂ ਚੀਜ਼ਾਂ ਤੋਂ ਕਿਸੇ ਨਾ ਕਿਤੇ ਸਰਕਾਰ ਨੂੰ ਕੋਈ ਪ੍ਰੋਬਲਮ ਸੀ?
ਬਿਲਕੁਲ, ਉਹ ਫੋਨ ਕਰਨ ਤੋਂ ਬਿਨਾਂ ਬਹੁਤ ਬੰਦੇ ਸਾਡੇ ਕੋਲੇ ਆਏ ਆ ਵੀ ਅਸੀਂ ਏਜੰਟ ਕੋਲੇ ਜਾ ਕੇ ਭਾਨੇ ਸਿੱਧੂ ਦਾ ਨਾਂ ਹੀ ਲੈਤਾ ਵੀ ਅਸੀਂ ਭਾਨੇ ਸਿੱਧੂ ਕੋਲੇ ਜਾਵਾਂਗੇ ਤੇ ਏਜੰਟ ਨੇ ਡਰਦੇ ਨੇ ਪੈਸੇ ਮੋੜੇ ਆ। ਬਹੁਤ ਬੰਦਿਆਂ ਨੇ ਸਾਡੇ ਕੋਲੇ ਆ ਕੇ ਇਹ ਗੱਲ ਦੱਸੀ ਵੀ ਅਸੀਂ ਨਾਂ ਹੀ ਲਿਆ, ਭਾਨੇ ਸਿੱਧੂ ਕੋਲੇ ਪਹੁੰਚੇ ਨਹੀਂ, ਫੇਰ ਪੈਸੇ ਵਾਪਸ ਕਰਤੇ, ਤੇ ਜਿਹੜੇ ਆਉਂਦੇ ਸੀ ਉਹਨਾਂ ਦੇ ਉਹ ਪੈਸੇ ਵਾਪਸ ਕਰਾਉਂਦਾ ਸੀ। ਬਹੁਤ ਲੋਕ ਧੱਕੇ ਨਾਲ ਗਿਫਟ ਦਿੰਦੇ ਸੀ, ਉਹ ਗਿਫਟ ਵੀ ਨਹੀਂ ਸੀ ਲੈਂਦਾ ਵੀ ਨਹੀਂ ਮੈਂ ਕਿਸੇ ਤੋਂ ਪੈਸੇ ਨਹੀਂ ਲੈਣੇ, ਪਰ ਜਿੱਦੇ ਮੇਰੇ ਤੇ ਕੋਈ ਗੱਲ ਹੋਊ ਉਦੋਂ ਮੇਰਾ ਸਾਥ ਦਿਓ। ਤੇ ਅੱਜ ਉਹ ਤੇ ਗੱਲ ਆ ਤੇ ਅੱਜ ਨੌਜਵਾਨ ਪੀੜ੍ਹੀ ਖੜੀ ਆ ਸਾਡੀ।
ਕਿੱਥੋਂ ਕਿੱਥੋਂ ਲੋਕ ਆ ਰਹੇ ਨੇਗੇ, ਤੁਸੀਂ ਦੇਖਿਆ ਹੋਣਾ ਵਿੱਚ?
ਬਾਈ ਜੀ, ਇੱਕ ਫੈਮਿਲੀ ਆਈ ਆ, ਉਹਦਾ ਛੋਟਾ ਜਿਹਾ ਬੱਚਾ, ਰਾਤ 2:30 ਵਜੇ ਆਪਦੀ ਵਾਈਫ ਤੇ ਬੱਚੇ ਨੂੰ ਲੈ ਕੇ ਪਹੁੰਚਿਆ ਸਰਦੂਲਗੜ੍ਹ ਤੋਂ। ਹਰਿਆਣਾ, ਰਾਜਸਥਾਨ, ਜੰਮੂ, ਪੂਰਾ ਪੰਜਾਬ ਇੱਥੇ ਮੌਜੂਦ ਹੈ ਜੀ।
ਕਾਰਨ ਕੀ ਸਮਝਦੇ ਹੋ, ਇਹ ਭਾਨੇ ਸਿਰਫ ਭਾਨੇ ਕਰਕੇ ਆਏ ਨੇ ਜਾਂ ਕੋਈ ਹੋਰ ਵੀ ਜਿਹੜੀ ਅੰਦਰ ਕੋਈ ਗੱਲਬਾਤ ਹੈਗੀ ਆ ਜਿਹੜੇ ਨੌਜਵਾਨ ਪਹੁੰਚ ਰਹੇ?
ਸੱਚ ਦਾ ਸਾਥ ਦੇਣ ਆਏ ਆ, ਸੱਚ ਦਾ ਸਾਥ ਦੇਣ ਆਏ ਆ, ਸੱਚ ਬੋਲਣ ਵਾਲੇ ਦਾ ਸਾਥ ਦੇਣ ਆਏ ਆ। ਨਹੀਂ ਇੱਥੇ 10 ਬੰਦੇ ਇਕੱਠੇ ਕਰਨੇ ਔਖੇ ਹੋ ਜਾਂਦੇ ਆ। ਕਿਸੇ ਨੂੰ ਕੋਈ ਇਹ ਨਹੀਂ ਵੀ ਕਿਸੇ ਨੂੰ ਅਸੀਂ ਗੱਡੀਆਂ ਭੇਜੀਆਂ ਹੋਣ, ਬੱਸਾਂ ਭੇਜੀਆਂ ਹੋਣ, ਸਭ ਆਪੋ ਆਪ ਆਏ ਆ ਜੀ, ਉਹ ਸੱਚ ਦਾ ਸਾਥ ਦੇਣ ਆਏ ਆ।
ਨਹੀਂ, ਤੁਸੀਂ ਤਾਂ ਬਹੁਤ ਸਾਰੀਆਂ ਅੰਦਰਲੀਆਂ ਗੱਲਾਂ ਵੀ ਜਾਣਦੇ ਹੋਵੋਗੇ ਕਿ ਭਾਨੇ ਨੂੰ YouTube ਜਾਂ ਸੋਸ਼ਲ ਮੀਡੀਆ ਤੋਂ ਬਹੁਤ ਜਗ੍ਹਾ ਦੇ ਉੱਤੇ ਭਾਨਾ ਬਹੁਤ ਐਕਟਿਵ ਆ ਤੇ ਉਧਰੋਂ ਇਨਕਮ ਆਉਂਦੀ ਆ, ਪਰ ਦੂਜੇ ਪਾਸੇ ਕਹਿ ਦਿੱਤਾ ਜਾਂਦਾ ਕਿ ਭਾਨਾ 10,000 ਰੁਪਇਆ ਮੰਗ ਰਿਹਾ।
10-12 ਹਜ਼ਾਰ ਦੀ ਤਾਂ ਉਹ 15,000 ਦੀ ਚਾਹ ਪਿਆਉਂਦਾ, ਦੁੱਧ ਤੇ ਚਾਹ ਮਿੱਠਾ 15,000 ਦਾ ਲੱਗ ਜਾਂਦਾ। ਉਹ ਇੰਨੀ ਦੁਨੀਆ ਆਉਂਦੀ ਆ ਬੁੱਧਵਾਰ ਨੂੰ ਘਰੇ ਕੋਟ ਦੁੰਨੇ, ਤੇ ਉਹ 10,000 ਰੁਪਇਆ ਰਿਸ਼ਵਤ ਮੰਗੂ ਜਾਂ ਕੋਈ ਚੈਨੀ ਚੋਰੀ ਕਰੂਗਾ? ਤੇ ਸਾਰਿਆਂ ਨੂੰ ਜੱਗ ਜ਼ਾਹਿਰ ਆ, ਸਭ ਨੂੰ ਪਤਾ ਹੈ ਵੀ ਇਹ ਝੂਠ ਹੈ ਜੀ।
ਕਾਰਨ ਕੀ ਸਮਝਦੇ ਹੋ? ਕਾਰਨ ਤੁਸੀਂ ਤਾਂ ਜੇ ਕਹਿ ਲਿਆ ਜਾਵੇ, ਮੈਂ ਕਿਹਾ ਵੀ ਪਰਿਵਾਰਕ ਮੈਂਬਰ ਵਾਂਗ ਹੀ ਉਹ ਕੰਮ ਇਕੱਠੇ ਕਰਦੇ ਰਹੇ ਹੋ, ਸਾਰਾ ਕੁਝ ਤੁਹਾਡਾ ਸਾਂਝਾ ਰਿਹਾ।
ਨਹੀਂ, ਉਹ ਬਸ ਉਲਝਾਉਣਾ ਵੀ ਬੰਦਾ ਬੋਲੇ ਨਾ, ਸੱਚ ਦੀ ਗੱਲ ਨਾ ਕਰੇ। ਸੱਚ ਨੂੰ ਹਮੇਸ਼ਾ ਫਾਂਸੀ ਹੁੰਦੀ ਆਈ ਆ ਤੇ ਉਹ ਸੱਚ ਦਾ ਕਰਕੇ ਹੀ ਰਗੜਿਆ ਜੀ।
ਤੁਸੀਂ ਕੰਮ ਕਰ ਰਹੇ ਸੀ, ਬੜਾ ਵਧੀਆ ਸੀ, ਤੁਹਾਨੂੰ ਇਨਕਮ ਆ ਰਹੀ ਸੀ, ਤੇ ਫਿਰ ਇੱਧਰ ਪੰਜਾਬ ਆ ਜਿਹੜੇ ਮੁੱਦੇ ਚੱਕਣੇ ਜਾਂ ਲੋਕਾਂ ਦੇ ਪੈਸੇ ਦਬਾਉਣੇ, ਇਹ ਕਿੱਧਰ ਨੂੰ ਕਿਵੇਂ ਦਿਮਾਗ ਹੋ ਗਿਆ ਭਾਨੇ ਦਾ? ਫਿਰ
ਜਿਵੇਂ ਅਸੀਂ ਵੀਡੀਓ ਬਣਾਉਂਦੇ ਆ ਜੀ, ਵੀਡੀਓ ਦੇ ਵਿੱਚ ਅਸੀਂ ਮੁੱਦੇ ਵੀ ਉਠਾਉਂਦੇ ਰਹਿੰਦੇ ਆ, ਪਰਿਵਾਰਕ ਫੈਮਿਲੀ ਵੀਡੀਓ ਹੁੰਦੇ ਆ, ਮੁੱਦੇ ਵੀ ਉਠਾਉਂਦੇ ਰਹਿੰਦੇ ਆ। ਉਹ ਲੋਕ ਆਉਣ ਲੱਗ ਗਏ ਵੀ ਉਹਨਾਂ ਨੂੰ ਵੀਡੀਓ ਦੇਖ ਕੇ ਲੱਗਣ ਲੱਗ ਗਿਆ ਵੀ ਇਹ ਬੰਦੇ ਸਾਡੀ ਗੱਲ ਕਰਦੇ ਆ ਤੇ ਸਾਡੇ ਹੱਕ ਦੀ ਗੱਲ ਆ ਵੀ ਸਾਡੀ ਸੁਣਨਗੇ। ਲੋਕ ਆਉਣ ਦੇ ਗਏ ਤੇ ਇਹ ਲੋਕਾਂ ਦੇ ਕੰਮ ਕਰਾਉਂਦਾ ਗਿਆ ਜੀ। ਬਸ ਉਹ ਆਪ ਹੀ ਲਹਿਰ ਬਣ ਗਈ।
ਤੁਹਾਡੀ ਨੌਲੇਜ ਹੋਊਗਾ ਭਾਨੇ ਨੇ ਕਿੰਨੇ ਕੁ ਬੰਦਿਆਂ ਨੇ ਪੈਸੇ ਮੜਵਾਏ ਨੇ?
ਭਾਨੇ ਨੇ ਜੀ ਗਿਣਤੀ ਦਾ ਕੋਈ ਹੈ ਨਹੀਂ, ਪਰ 2 ਕਰੋੜ ਦੇ ਲਵੇ ਪੈਸਾ ਮੜਵਾਤਾ ਜੀ। 1 ਕਰੋੜ 70-80 ਲੱਖ ਰੁਪਈਆ ਵਾਪਸ ਕਰਵਾਤਾ ਲੋਕਾਂ ਦਾ, ਜਿਹੜਾ ਸਾਡੇ ਕੋਲੇ ਕਾਪੀ ਤੇ ਲਿਖਿਆ ਵਾ। ਇਹਨਾਂ ਕੋਲੇ ਕੱਲੇ ਕੱਲੇ ਬੰਦੇ ਦਾ ਨੰਬਰ, ਕੱਲੇ ਬੰਦੇ ਦਾ ਨਾਂ, ਪਿੰਡ, ਕਿੰਨੇ ਕਿੰਨੇ ਕਿਹੜੇ ਏਜੰਟ ਤੋਂ ਵਾਪਸ ਕਰਾਏ, ਸਾਰਾ ਨੋਟ।
ਫਿਰ ਡਰ ਇਹ ਤਾਂ ਨਹੀਂ ਕਿਤੇ ਵੀ ਜਿਹੜੇ ਜਿਹੜੇ ਏਜੰਟਾਂ ਤੋਂ ਪੈਸੇ ਵਾਪਸ ਮੁੜਵਾਤੇ ਵੀ ਕੱਲ੍ਹ ਨੂੰ ਉਹ ਜਿਸ ਤਰ੍ਹਾਂ ਇੱਕ ਲਾਈਨ ਸ਼ੁਰੂ ਲੜੀ ਸ਼ੁਰੂ ਹੋ ਗਈ ਉੱਥੋਂ ਪਰਚਿਆਂ ਦੀ, ਵੀ ਉਹ ਪਰਚੇ ਕਿਤੇ ਦੂਜੇ ਪਾਸੇ ਨੂੰ ਵੀ ਘੁੰਮ ਜਾਣ?
ਫਿਰ ਉਹੀ ਨਹੀਂ, ਜੇ ਤਾਂ ਇਹਨੇ ਆਪ ਖਾਦੇ ਹੁਣ ਜਾਂ ਆਪ ਕੀਤਾ ਹੋਵੇ ਫਿਰ ਤਾਂ ਇਹਨੇ ਤਾਂ ਕਿਸੇ ਦਾ ਸੇਵਾ ਹੀ ਕਰੀ ਆ, ਬਸ ਮੂਹਰੇ ਲੱਗ ਕੇ ਲੋਕਾਂ ਦੇ ਪੈਸੇ ਵਾਪਸ ਕਰਾਏ ਆ, ਉਹਦੀ ਸਜ਼ਾ ਉਹਨੂੰ ਮਿਲ ਰਹੀ ਆ। ਕਿਉਂਕਿ ਨੇਕੀ ਕਰ ਕੂਏ ਮੈਂ ਡਾਲ, ਉਹ ਗੱਲ ਹੈ। ਧੱਕਾ ਹੋ ਰਿਹਾ ਉਹਦੇ ਨਾਲ ਜੀ, ਧੱਕਾ ਹੋ ਰਿਹਾ।
ਧੱਕਾ ਸਮਝ ਰਹੇ ਹੋ ਮਤਲਬ?
ਮੈਂ ਧੱਕਾ ਜੀ, ਇਦਾਂ ਦਾ ਉਹ ਬੰਦਾ ਹੈ ਹੀ ਨਹੀਂਗਾ। ਸਾਨੂੰ 7 ਸਾਲ ਹੋ ਗਏ ਇਕੱਠਿਆਂ ਨੂੰ, ਅਸੀਂ ਤਿੰਨ ਜਾਣੇ ਆ, ਤਿੰਨਾਂ ਦਾ ਸਾਡਾ ਚੈਨਲ ਆ, ਮੇਰਾ, ਅਮਨੇ ਦਾ ਤੇ ਭਾਨੇ ਦਾ। ਹਰ ਵਾਰੀ ਜਦੋਂ ਆਉਂਦੇ ਆ ਤੇ ਭਾਨੇ ਦਾ ਇਹ ਹੁੰਦਾ ਵੀ ਉਸਤਾਦ ਨੂੰ ਦਿਖਾ ਤੇ ਵੀ ਸਾਨੂੰ ਇੰਨੇ ਪੈਸੇ ਆ। ਕਦੇ ਸਾਡੇ 'ਚ 1 ਰੁਪਈਏ ਦਾ ਫਰਕ ਨਹੀਂ ਪਿਆ। ਲੋਕਾਂ ਦਾ 2-2 ਮਹੀਨਿਆਂ 'ਚ ਟੀਮਾਂ ਟੁੱਟ ਜਾਂਦੀਆਂ ਤੇ ਸਾਨੂੰ 7 ਸਾਲ ਹੋ ਗਏ, ਸਾਡਾ ਐਂ ਚੱਲਦਾ ਤੇ ਚੱਲਦਾ ਰਹੂਗਾ ਜੀ।
ਪਹਿਲਾਂ ਤਾਂ ਮੇਰੇ ਖਿਆਲ 'ਚ ਤੁਸੀਂ ਟੀਵੀ ਵਾਲੇ ਪਾਸੇ ਵੀ ਸੀ ਜਦੋਂ ਦੌਰ ਪਹਿਲਾਂ ਸੀ, ਉਧਰ ਵੀ ਸੀਗੇ, ਤੇ ਉਦੋਂ ਬਾਅਦ ਸੋਸ਼ਲ ਮੀਡੀਆ ਤੇ ਆ ਗਏ, ਤਾਂ ਸੋਸ਼ਲ ਮੀਡੀਆ ਤੋਂ ਬਾਅਦ ਭਾਨੇ ਦੀ ਲਾਈਨ ਹੋਰ ਬਦਲ ਲਈ ਉਹਨੇ ਵੀ ਸਮਾਜ ਸੇਵਾ ਵਾਲੇ ਪਾਸੇ ਨੂੰ ਜਾਣਾ।
ਹਾਂਜੀ ਹਾਂਜੀ, ਉਹ ਮਹਾਰਾਜ ਹੀ ਆ ਜੀ, ਉਹ ਪਰਮਾਤਮਾ ਹੀ ਆ ਜਿਹਨੂੰ ਜਿਹੜੀ ਡਿਊਟੀ ਲਾਉਂਦਾ।
ਲੱਗਦਾ ਨਹੀਂ ਵੀ ਉੱਧਰ ਕੰਮ ਫੇਰ ਠੀਕ ਸੀ ਯਾਰ, ਸੌਖਾ ਸੀ ਕੰਮ?
ਨਹੀਂ, ਉਧਰ ਸੌਖਾ ਸੀ, ਆਪ ਦਾ ਕਰਦੇ ਸੀਗੇ, ਖਾਂਦੇ ਸੀਗੇ, ਪਰ ਕਿਸੇ ਨਾ ਕਿਸੇ ਨੂੰ ਤਾਂ ਬੋਲਣਾ ਪਊ। ਉਹਦੇ ਲਈ ਉਹਦੇ ਦਿਲ 'ਚ ਪੰਜਾਬ ਪ੍ਰਤੀ ਦਰਦ ਸੀ। ਉਹਨੂੰ ਇਹ ਵੀ ਲੱਗਦਾ ਹਰ ਵਾਰ ਉਹ ਨਸ਼ਿਆਂ ਦੀ ਗੱਲ ਕਰਦਾ ਸੀ, ਮੁੰਡਿਆਂ ਨੂੰ ਨਸ਼ੇ ਛਡਾਏ ਵੀ ਆ ਪਿੰਡ ਜਿਹਦੇ ਡਾਕਟਰ ਡਾਕਟਰ ਕਹਿੰਦੇ ਆ, ਚਿੱਟੇ ਤੇ ਪੀਂਦਾ ਸੀਗਾ ਉਹ, ਉਹਨੂੰ ਸਮਝਾ ਕੇ ਅੱਜ ਉਹਨੂੰ ਨਾਲ ਰੱਖਿਆ ਵਾ। ਬਥੇਰੇ ਮੁੰਡਿਆਂ ਦਾ ਉਹਨੇ ਨਸ਼ੇ ਵੀ ਛਡਾਏ ਆ। ਨਸ਼ੇ ਜਿਹੜਾ ਕਹਿੰਦਾ ਸੀ ਮੇਰੇ ਕੋਲੇ ਮੈਂ ਨਸ਼ਾ ਛੱਡਣਾ ਚਾਹੁੰਦਾ, ਤੇ ਉਹਤੇ ਉਹ ਖਰਚਾ ਵੀ ਕਰਦਾ ਸੀ ਵੀ ਦੱਸ ਤੈਨੂੰ ਕੋਈ ਦਵਾਈ ਚਾਹੀਦੀ ਆ, ਮੈਡੀਕਲ ਚਾਹੀਦਾ, ਅਸੀਂ ਤੈਨੂੰ ਕਰਦੇ ਆ, ਪਰ ਇਹ ਨਸ਼ਿਆਂ ਤੋਂ ਦੂਰ ਰਹੇ। ਹਰ ਇੱਕ ਨੂੰ ਇਹ ਮੱਥਾ ਮਾਰਦਾ ਉਹ।
ਅੱਜ ਤੁਸੀਂ ਦੱਸ ਰਹੇ ਹੋ ਵੀ ਇਕੱਠ ਇੱਥੇ ਹੋਇਆ ਅਲੱਗ-ਅਲੱਗ ਥਾਵਾਂ ਤੋਂ ਜਿਹੜੇ ਆ ਪੰਜਾਬ ਦੇ ਵਿੱਚੋਂ ਜਾਂ ਹੋਰ ਜਗ੍ਹਾ ਤੋਂ ਵੀ ਜਿਹੜੇ ਭਾਨੇ ਦੇ ਹੱਕ ਦੇ ਵਿੱਚ ਇੱਥੇ ਪਹੁੰਚ ਰਹੇ ਆ ਲੋਕ। ਇਸ ਤੋਂ ਬਾਅਦ ਕੋਈ ਹੋਰ ਵੀ ਸੋਚਿਆ ਵੀ ਜੇ ਇੱਥੇ ਇਸ ਤੋਂ ਬਾਅਦ ਵੀ ਇਹ ਪਰਚੇ ਜਿਹੜੇ ਆ ਰੱਦ ਨਹੀਂ ਹੁੰਦੇ ਜਾਂ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹ ਨਹੀਂ ਪੂਰੀਆਂ ਹੁੰਦੀਆਂ, ਤਾਂ ਉਸ ਤੋਂ ਬਾਅਦ ਕੋਈ ਐਕਸ਼ਨ ਪਲਾਨ ਵੀ ਉਹ ਲਿਖਿਆ ਫਿਰ?
ਨਹੀਂ, ਇਹਦੇ ਬਾਰੇ ਮੈਨੂੰ ਕੋਈ ਪਤਾ ਨਹੀਂਗਾ। ਬਾਕੀ ਜਿਹੜੀਆਂ ਜਥੇਬੰਦੀਆਂ ਜੋ ਵੀ ਉਹਨਾਂ ਨੇ, ਕਈ ਜਥੇਬੰਦੀਆਂ ਜੀ, ਡਕੌਂਤਾਂ, ਹੋਰ ਸਾਰੀਆਂ ਜਥੇਬੰਦੀਆਂ ਤਕਰੀਬਨ ਸਾਰੀਆਂ ਕਿਸਾਨ ਜਥੇਬੰਦੀਆਂ, ਨੌਜਵਾਨ ਪੀੜ੍ਹੀ, ਬਜ਼ੁਰਗ ਸਭ ਸਾਰੇ ਨਾਲ ਆ ਭਾਨੇ ਦੇ ਜੀ।
ਕਿਹੜੀ ਕਿਹੜੀ ਜਥੇਬੰਦੀਆਂ ਆ ਰਹੀਆਂ ਨੇ? ਕਿਸਾਨ ਜਥੇਬੰਦੀ। ਤਾਂ ਇਹ ਜਿਹੜਾ ਇਸ ਸਮੇਂ ਅਸੀਂ ਲਗਭਗ 10, 10:15 ਵਜੇ ਦੇ ਨਜ਼ਦੀਕ ਦੀ ਗੱਲ ਕਰ ਰਹੇ ਹਾਂ, ਤਾਂ ਲਗਭਗ ਲੋਕ ਜਿਹੜੇ ਆ ਇਕੱਠੇ ਹੋਣੇ ਕੋਟਦੁੰਨੇ ਦੇ ਵਿੱਚ ਸ਼ੁਰੂ ਹੋ ਗਏ ਨੇ। ਤਾਂ ਇਹ ਭਾਨਾ ਭਗੌੜਾ ਜਿਹੜੇ ਆ ਭਾਨੇ ਸਿੱਧੂ ਦੇ ਬੇਹੱਦ ਕਰੀਬੀ ਸੀ, ਕੰਮ ਜਿਹੜੇ ਆ ਇਕੱਠੇ ਕਰਦੇ ਸੀ, ਤਾਂ ਦੱਸ ਵੀ ਰਹੇ ਨੇ ਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਚੈਨਲ ਨੇ ਉਹ ਸਾਡੇ ਸਾਂਝੇ ਨੇ, ਅਸੀਂ ਕੰਮ ਜਿਹੜਾ ਇਕੱਠੇ ਕਰਦੇ ਹਾਂ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਨਜ਼ਦੀਕੀ ਗੱਲਾਂ ਸੀ, ਉਹ ਭਾਨਾ ਭਗੌੜਾ ਜਾਣਦੇ ਨੇ, ਭਾਨੇ ਸਿੱਧੂ ਦੇ ਨਾਲ ਰਹਿੰਦੇ ਨੇ, ਤਾਂ ਉਹ ਗੱਲਾਂ ਤੋਂ ਅਸੀਂ ਤੁਹਾਨੂੰ ਜਾਣੂ ਕਰਵਾਇਆ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ।